ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਵੀਡੀਓ ਹੁਣ ਚਲਾ ਹੀ ਲਈਏ ਤੇ ਐਂਡ ਤੱਕ ਵੇਖ ਕੇ ਜਾਇਓ, ਕੋਈ ਬਹੁਤ ਹੀ ਵੱਡੀ ਵੀਡੀਓ ਨਹੀਂ ਹੈਗੀ, ਸਿਰਫ ਪੰਜ ਛੇ ਮਿੰਟ ਦੀ ਹੋਏਗੀ ਤੇ ਤੁਹਾਨੂੰ ਮੈਂ ਕੁਝ ਇੰਡੀਆ ਬਾਰੇ ਦੱਸਣ ਲੱਗਿਆ। ਪੁਰਾਣੇ ਸਮਿਆਂ ਦੇ ਵਿੱਚ ਕਿੰਨੇ ਗਾਣੇ ਬਣਦੇ ਹੁੰਦੇ ਸੀ ਨਾ, ਮੇਰਾ ਭਾਰਤ ਦੇਸ਼ ਮਹਾਨ, ਮੇਰੇ ਭਾਰਤ ਦੇਸ਼ ਵਰਗਾ ਕੋਈ ਨਹੀਂ ਹੈਗਾ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ। ਇਹ ਚੀਜ਼ਾਂ ਜਿਨ੍ਹਾਂ ਨੇ ਲਿਖੀਆਂ ਨੇ ਉਹ ਬਹੁਤ ਫਿਲਾਸਫਰ ਬੰਦੇ ਸੀਗੇ, ਬੜੇ ਗੁਣੀ ਗਿਆਨੀ ਬੰਦੇ ਸੀਗੇ। ਤੇ ਭਾਰਤ ਨੂੰ ਮਹਾਨ ਉਦੋਂ ਕਿਹਾ ਜਾਂਦਾ ਸੀ ਜਦੋਂ ਇਸ ਦੇਸ਼ ਦੇ ਵਿੱਚ ਹਰੇਕ ਬੰਦਾ ਸੁਖੀ ਵਸਦਾ ਸੀ, ਹਰੇਕ ਧਰਮ ਦੇ ਬੰਦੇ ਨੂੰ ਆਜ਼ਾਦੀ ਸੀ ਕਿ ਤੁਸੀਂ ਆਪਣੇ ਧਰਮ ਦੀ ਪ੍ਰੈਕਟਿਸ ਕਰੋ, ਜਿਹੜੇ ਮਰਜ਼ੀ ਰੱਬ ਨੂੰ ਧਿਆਓ ਤੇ ਰਹੋ ਪਿਆਰ ਨਾਲ, ਉਦੋਂ ਕਿਹਾ ਜਾਂਦਾ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭਾਰਤ ਵਰਗਾ ਗੰਦਾ ਦੇਸ਼ ਕਿਸੇ ਦੇਸ਼ ਨੂੰ ਸਮਝਿਆ ਹੀ ਨਹੀਂ ਜਾਂਦਾ। ਭਾਰਤ ਤੇ ਪਾਕਿਸਤਾਨ ਦੇ ਲੋਕ ਇੱਕੋ ਹੀ ਕੈਟਾਗਰੀ ਦੇ ਨੇ, ਇੱਕੋ ਹੀ ਮੈਂਟੈਲਿਟੀ ਹੈ, ਬਹੁਤ ਲੋ ਮੈਂਟੈਲਿਟੀ ਦੇ ਨਾਲ ਆਪਾਂ ਲੋਕ ਜਿਉ ਰਹੇ ਹਾਂ। ਬਾਹਰਲੇ ਦੇਸ਼ਾਂ ਤੱਕ ਗਲੋਬਲ ਲੈਵਲ ਤੇ ਭਾਰਤ ਦੀ ਕੀ ਛਵੀ ਬਣੀ ਹੋਈ ਹੈ। ਜਾਓ ਬਾਹਰ, ਗੋਰੇ ਤੁਹਾਡੇ ਨਾਲ ਨਫ਼ਰਤ ਕਰਦੇ ਆ, ਤੁਹਾਡੀਆਂ ਵੀਡੀਓ ਆ ਕੇ ਬਣਾਉਣ ਲੱਗ ਜਾਣਗੇ, ਤੁਹਾਨੂੰ ਕਹਿਣਗੇ ਸਾਡੇ ਦੇਸ਼ ਚੋਂ ਨਿਕਲੋ। ਉਹ ਕਿਉਂ ਕਹਿੰਦੇ ਆ? ਸਾਡੀਆਂ ਆਦਤਾਂ ਕਰਕੇ। ਤੇ ਜਿਹੜੇ ਸਾਡੇ ਬਾਕੀ ਰਹਿੰਦੇ ਖੁੰਦੇ ਲੀਡਰ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਬੇੜਾ ਗਰਕ ਕਰਕੇ ਰੱਖਤਾ, ਮੋਦੀ ਵਰਗੇ। ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿੰਨੀ ਕੁ ਦੁਰਗਤੀ ਭਾਰਤ ਦੇਸ਼ ਦੀ ਸਾਡੇ ਲੀਡਰਾਂ ਨੇ ਕੀਤੀ ਹੈ, ਜੇਕਰ ਇਹ ਪੜ੍ਹੇ ਲਿਖੇ ਹੁੰਦੇ ਤੇ ਸਾਡੇ ਦੇਸ਼ ਵਿਕਸਿਤ ਹੁੰਦਾ, ਪਰ ਇਹ ਅਨਪੜ੍ਹ ਨੇ, ਇਹ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਲੜਾਉਣ ਵਾਲੇ ਲੋਕ ਹੈ ਤੇ ਅਸੀਂ ਥੱਲੇ ਥੱਲੇ ਹੀ ਜਾਈ ਜਾਂਦੇ ਆ। ਜਿਹੜੇ ਲੋਕ ਨਾਸਤਕ ਨੇ, ਜਿਹੜੇ ਕਿਸੇ ਰੱਬ ਨੂੰ ਨਹੀਂ ਮੰਨਦੇ, ਉਹ ਦੇਸ਼ ਤੇ ਏਡੀ ਜ਼ਿਆਦਾ ਤਰੱਕੀਆਂ ਕਰ ਰਹੇ ਆ। ਚਾਈਨਾ ਨੂੰ ਇੰਜੀਨੀਅਰ ਚਲਾਉਂਦੇ ਆ, ਅਮਰੀਕਾ ਨੂੰ ਉੱਥੋਂ ਦੇ ਜਿਹੜੇ ਲਾਇਰਸ ਚਲਾਉਂਦੇ ਆ, ਤੇ ਭਾਰਤ ਨੂੰ ਚਲਾਉਂਦੇ ਆ ਅਨਪੜ੍ਹ ਲੀਡਰ। ਲੋਕਾਂ ਨੂੰ ਲੜਾਈ ਜਾਂਦੇ ਨੇ ਧਰਮਾਂ ਦੇ ਨਾਂ ਤੇ, ਤੇ ਭਾਰਤ ਨੂੰ ਮਹਾਨ ਕੌਣ ਕਹੇਗਾ? ਅਸੀਂ ਬਸ ਆਪਣੇ ਘਰਾਂ ਦੇ ਵਿੱਚ ਵੜ ਕੇ ਵਿਸ਼ਵ ਗੁਰੂ ਬਣ ਗਏ ਹਾਂ ਜੀ, ਭਾਰਤ ਦਾ ਡੰਕਾ ਵੱਜ ਰਿਹਾ ਜੀ। ਕਿਤੇ ਡੰਕਾ ਨਹੀਂ ਵੱਜ ਰਿਹਾ, ਥੂ ਥੂ ਤੇ ਜੁੱਤੀਆਂ ਪੈ ਰਹੀਆਂ ਨੇ ਹਰੇਕ ਹਿੰਦੁਸਤਾਨੀ ਨੂੰ। ਹਾਲ ਵੇਖੋ ਕੈਨੇਡਾ 'ਚ ਜਾ ਕੇ, ਹਾਲ ਵੇਖੋ ਅਮਰੀਕਾ 'ਚ ਜਾ ਕੇ, ਕਿਵੇਂ ਤੁਹਾਡੇ ਨਾਲ ਨਫ਼ਰਤ ਕਰਦੇ ਆ ਜਦੋਂ ਤੁਸੀਂ ਦੱਸਦੇ ਹੋ ਕਿ ਅਸੀਂ ਭਾਰਤ ਦੇ ਲੋਕ ਹਾਂ। ਤੇ ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ, ਤੁਹਾਡੀਆਂ ਹਰਕਤਾਂ, ਤੁਹਾਡੇ ਜੈਸਚਰਜ਼ ਹੀ ਉਹਨਾਂ ਨੂੰ ਦੱਸ ਦਿੰਦੇ ਆ। ਤੇ ਇਹ ਚੀਜ਼ਾਂ ਕਿਉਂ ਹੋਈਆਂ? ਕੁਝ ਤੇ ਸਾਡੇ ਲੋਕਾਂ ਦੀਆਂ ਗਲਤੀਆਂ ਨੇ, ਜਿਹੜੀ ਅਸੀਂ ਭਾਲਦੇ ਹਾਂ ਕਿ ਜਦੋਂ ਅਸੀਂ ਕਿਤੇ ਘੁੰਮਣ ਜਾਈਏ ਤੇ ਸਾਰੇ ਲੋਕਾਂ ਦੀ ਨਿਗਾਹ ਸਾਡੇ ਤੇ ਹੋਵੇ ਤੇ ਸਾਨੂੰ ਲੋਕ ਕਹਿਣ ਵਾਹ ਜੀ ਵਾਹ, ਬੜਾ ਬੰਦਾ ਰੌਣਕੀ ਏ, ਬੜੇ ਖੁਸ਼ ਦਿਲ ਬੰਦੇ ਨੇ। ਤੇ ਉਸ ਚੀਜ਼ ਦੇ ਵਿੱਚ ਆ ਕੇ ਅਸੀਂ ਪੁੱਠੀਆਂ ਸਿੱਧੀਆਂ ਹਰਕਤਾਂ ਲੱਗ ਜਾਂਦੇ ਹਾਂ ਕਰਨ, ਗੋਰੀਆਂ ਛੇੜਨ ਲੱਗ ਜਾਂਦੇ ਹਾਂ, ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੇ ਹਾਂ, ਜਿੱਥੇ ਜੀ ਕੀਤਾ ਭੰਗੜਾ ਪਾਉਣ ਲੱਗ ਜਾਂਦੇ ਹਾਂ, ਗਿੱਧੇ ਪਾਉਣ ਲੱਗ ਜਾਂਦੇ ਹਾਂ, ਗੁਜਰਾਤੀ ਡੋਸੇ ਬਣਾ ਕੇ ਖਾ ਰਹੇ ਨੇ, ਡਾਂਡੀਆ ਖੇਡ ਰਹੇ ਨੇ। ਯਾਰ ਇਹ ਕੋਈ ਅਕਲਾਂ ਥੋੜ੍ਹੀ ਨੇ। ਪਬਲਿਕ ਪਲੇਸ ਦੇ ਵਿੱਚ ਜਾ ਕੇ ਕਿਵੇਂ ਬਿਹੇਵ ਕਰਨਾ, ਕਿਉਂਕਿ ਉੱਥੇ ਬਹੁਤ ਲੋਕ ਆਉਂਦੇ ਆ, ਸਾਰਿਆਂ ਦੀਆਂ ਫੈਮਲੀਆਂ ਆਉਂਦੀਆਂ ਨੇ। ਇਹ ਮੋਰਲ ਚੀਜ਼ਾਂ ਸਾਡੇ ਵਿੱਚ ਹੈ ਹੀ ਨਹੀਂ, ਇਸ ਕਰਕੇ ਸਾਡੇ ਦੇਸ਼ ਦਾ ਬੇੜਾ ਗਰਕ ਹੋਇਆ ਤੇ ਸਾਡੇ ਲੋਕਾਂ ਦਾ ਬੇੜਾ ਗਰਕ ਹੋਇਆ, ਜਿਹਦੇ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਡੇ ਨਾਲ ਲੋਕ ਨਫ਼ਰਤ ਕਰਨ ਲੱਗ ਪਏ ਤੇ ਸਾਨੂੰ ਲੱਗਦਾ ਕਿ ਅਸੀਂ ਵਿਸ਼ਵ ਗੁਰੂ ਬਣ ਗਏ ਹਾਂ। ਇੱਕ ਵੀ ਲਿਸਟ ਦੇ ਵਿੱਚ, ਇੱਕ ਵੀ ਚੀਜ਼ ਦੇ ਵਿੱਚ ਭਾਰਤ ਦਾ ਨਾਮ ਪਹਿਲੀਆਂ ਦਸ ਸ਼੍ਰੇਣੀਆਂ ਦੇ ਵਿੱਚ ਨਹੀਂ ਆਉਂਦਾ। ਲੋਨ ਲੈਣ ਦੇ ਵਿੱਚ ਭਾਰਤ ਸਭ ਨਾਲੋਂ ਇੱਕ ਹੈ, ਕਰਜ਼ਈ ਹੋਏ ਪਏ ਆ ਅੱਜ ਕੱਲ੍ਹ। ਤੇ ਕਰਜ਼ਾ ਲੈ ਲੈ ਕੇ ਕਿਹੜੇ ਦੇਸ਼ ਦੇ ਕਿੱਥੇ ਲੱਗਿਆ? ਦੇਸ਼ ਦੇ ਵਿੱਚ ਜਿੰਨੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਜਿੰਨਾ ਕੁ ਵਿਕਾਸ ਹੋ ਰਿਹਾ, ਉਹ ਸਾਰਾ ਪ੍ਰਾਈਵੇਟ ਬੰਦੇ ਕਰ ਰਹੇ ਆ, ਕਿਉਂਕਿ ਸਰਕਾਰ ਨੇ ਪ੍ਰਾਈਵੇਟ ਬੰਦਿਆਂ ਨੂੰ ਠੇਕੇ ਦਿੱਤੇ ਆ, ਅੰਬਾਨੀ ਅਡਾਨੀ ਵਰਗਿਆਂ ਨੂੰ।
ਸਰਕਾਰੀ ਪ੍ਰੋਜੈਕਟ ਇੱਕ ਵੀ ਨਹੀਂ ਭਾਰਤ ਦੇ ਵਿੱਚ ਚੱਲ ਰਿਹਾ। ਜਿਹੜੇ ਚੱਲੇ, ਜਿਹੜੇ ਪੂਰੇ ਹੋਏ ਤੇ ਉਹ ਦੂਜੇ ਤੀਜੇ ਦਿਨ ਹੀ ਪੁਲ ਡਿੱਗ ਗਿਆ, ਕੁਛ ਖਰਾਬ ਹੋ ਗਿਆ। ਸਭ ਤੁਹਾਡੇ ਪੈਸੇ ਦਾ ਸਕੈਮ ਹੋ ਕੇ ਲੀਡਰਾਂ ਨੇ ਆਪਣੇ ਆਪਣੇ ਘਰ ਭਰ ਲਏ, ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਦੀਆਂ ਨਾਗਰਿਕਤਾਂ ਦਵਾਤੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੰਡੀਆ ਦਾ ਆਉਣ ਵਾਲੇ ਹਾਲਾਤ ਕੀ ਨੇ, ਲੋਕ ਇੱਥੇ ਭੁੱਖੇ ਮਰਨਗੇ। ਨਾ ਇਹਨਾਂ ਨੇ ਹਵਾ ਸਾਫ਼ ਛੱਡੀ, ਨਾ ਪਾਣੀ ਸਾਫ਼ ਛੱਡਿਆ, ਲੋਕ ਮਰਨ ਨੂੰ। ਵੈਕਸੀਨਾਂ ਇਹਨਾਂ ਨੇ ਲਵਾਈਆਂ, ਵੈਕਸੀਨ ਦਾ ਕੋਈ ਅਤਾ ਪਤਾ ਹੀ ਨਹੀਂ ਕਿ ਉਹ ਕੀ ਕਰਦੀ ਹੈ ਤੁਹਾਡੇ ਸਰੀਰ 'ਚ, ਕੀ ਨਹੀਂ ਕਰਦੀ ਹੈਗੀ। ਕੰਗਾਲ ਤੁਹਾਨੂੰ ਕਰਕੇ ਰੱਖਤਾ, ਤੁਹਾਡਾ ਟੈਕਸ ਦਾ ਪੈਸਾ ਚੋਰੀ ਕਰਕੇ ਆਪਣੀਆਂ ਜੇਬਾਂ ਭਰ ਲੀਆਂ, ਭਾਵੇਂ ਉਹ ਪੰਜਾਬ ਦੇ ਲੀਡਰ ਨੇ, ਭਾਵੇਂ ਉਹ ਇੰਡੀਆ ਲੈਵਲ ਦੇ ਲੀਡਰ ਨੇ। ਇਹ ਲੀਡਰ ਇੱਕੋ ਹੀ ਨੇ, ਇੱਕੋ ਕਦੀ ਦੂਜੀ ਪਾਰਟੀ ਛੱਡ ਕੇ ਤੀਜੀ 'ਚ ਹੋ ਗਏ, ਤੀਜੀ ਛੱਡ ਕੇ ਚੌਥੀ 'ਚ ਹੋ ਗਏ। ਕੋਈ ਨਵਾਂ ਲੀਡਰ, ਕੋਈ ਨੌਜਵਾਨ ਲੀਡਰ ਨੂੰ ਤੁਸੀਂ ਅੱਗੇ ਆਉਣ ਨਹੀਂ ਦਿੰਦੇ। ਜੇ ਕੋਈ ਬੰਦਾ ਆ ਕੇ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਉਹਨੂੰ ਤੁਸੀਂ ਗਦਾਰ ਦਾ ਟੈਗ ਦੇ ਕੇ ਉਹਨੂੰ ਘਰ ਬਿਠਾਤਾ। ਤੇ ਤੁਹਾਡੇ ਲੋਕਾਂ ਲਈ ਕੌਣ ਲੜੇ ਮਰੇਗਾ? ਕਿਸੇ ਨੇ ਨਹੀਂ ਲੜਨਾ। ਹੁਣ ਤੁਹਾਡੀ ਬਰਬਾਦੀ ਸ਼ੁਰੂ ਹੈ, ਮਰੋਗੇ। ਲੀਡਰਾਂ ਨੂੰ ਗਾਲਾਂ ਕੱਢੀ ਜਾਓ, ਉਹਨਾਂ ਨੂੰ ਕੋਈ ਫਰਕ ਨਹੀਂ, ਉਹਨਾਂ ਨੇ ਆਪਣੀਆਂ ਬਹੁਤ ਜਾਇਦਾਦਾਂ ਬਣਾ ਲਈਆਂ ਨੇ ਤੁਹਾਨੂੰ ਲੁੱਟ ਖਸੁੱਟ ਕਰਕੇ। ਜਿਹੜੇ ਆ ਚਾਰ ਛਿੱਲੜ ਤੁਹਾਡੀਆਂ ਜੇਬਾਂ ਦੇ ਵਿੱਚ ਟਿਕਦੇ ਨਹੀਂ ਹੈਗੇ, ਇਹ ਵੀ ਇਹਨਾਂ ਨੇ ਖੋਹ ਕੇ ਲੈ ਜਾਣੇ ਜਿੱਦਣ ਕਰੰਸੀ ਡਿਜੀਟਲ ਹੋ ਗਈ। ਪੰਜਾਬ ਦੇ ਵਿੱਚ ਡਿਜੀਟਲ ਕ੍ਰਾਂਤੀ ਭਗਵੰਤ ਮਾਨ ਹੁਣੀ ਲੈ ਕੇ ਆਏ ਆ ਨਾ, ਇਹ ਤੁਹਾਡੀ ਸਭ ਤੋਂ ਵੱਡੀ ਬਰਬਾਦੀ ਆ। ਤੁਹਾਨੂੰ ਲੌਕ ਲਾ ਕੇ ਰੱਖ ਦੇਣਗੇ, ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ ਤੁਸੀਂ ਰੋਟੀ ਤੱਕ ਨਹੀਂ ਖਰੀਦ ਸਕਦੇ, ਏਟੀਐਮ ਚੋਂ ਪੈਸੇ ਨਹੀਂ ਕਢਾ ਸਕਦੇ, ਜਿੱਦਣ ਤੁਹਾਡਾ ਸਾਰਾ ਕਾਰਡ ਡਿਜੀਟਲ ਬਣ ਗਏ। ਤਾਂ ਹੀ ਇਹ ਡਿਜੀਟਲ ਵੱਲ ਪੂਰੇ ਵਰਲਡ ਨੂੰ ਇਹਨਾਂ ਨੇ ਡਿਜੀਟਲ ਕਰਨਾ ਹੈ, ਪੂਰੇ ਵਰਲਡ ਨੂੰ ਇਹਨਾਂ ਨੇ ਗੁਲਾਮ ਕਰਨਾ ਹੈ, ਪੂਰੇ ਵਰਲਡ ਨੂੰ ਆਪਣੇ ਕਾਬੂ ਦੇ ਵਿੱਚ ਕਰਨਾ ਹੈ। ਇੱਕ ਚੀਜ਼ ਇਹਨਾਂ ਨੇ ਬਟਨ ਦੱਬਣਾ ਹੈ, ਤੁਹਾਡਾ ਕਾਰਡ ਬਲੌਕ, ਤੁਹਾਨੂੰ ਰਾਸ਼ਨ ਨਹੀਂ ਮਿਲਣਾ, ਤੁਹਾਡੇ ਪੈਸੇ ਨਹੀਂ ਨਿਕਲਣੇ, ਤੁਹਾਡੀ ਗੱਡੀ 'ਚ ਪੈਟਰੋਲ ਨਹੀਂ ਪੈਣਾ। ਇਹ ਚੀਜ਼ਾਂ ਨੇ। ਇਹ ਚੀਜ਼ਾਂ ਕਿਉਂ ਹੋਈਆਂ? ਕਿਉਂਕਿ ਅਸੀਂ ਬੋਲੇ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਿਆ। ਇੰਨੀ ਕੁ ਅਨਪੜ੍ਹਤਾ ਸਾਡੇ ਦਿਮਾਗਾਂ ਦੇ ਵਿੱਚ ਵੜੀ ਆ, ਸਾਨੂੰ ਲੁੱਟੀ ਗਏ ਲੀਡਰ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਅਸੀਂ ਤੇ ਆਪਣੇ ਘਰਾਂ ਵੱਲ ਹੀ ਧਿਆਨ ਰੱਖਿਆ ਕਿ ਸਾਡਾ ਘਰ ਸੇਫ ਏ, ਬਸ ਠੀਕ ਹੈ, ਪੰਜਾਬ ਵੀ ਸਾਰਾ ਸੇਫ ਹੈ। ਗੁਆਂਢੀਆਂ ਦੇ ਘਰ ਲੱਗੀ ਅੱਗ ਦਾ ਅਸੀਂ ਸਵਾਦ ਲੈਂਦੇ ਰਹੇ, ਤੇ ਹੁਣ ਜਦੋਂ ਸਾਡੇ ਘਰਾਂ ਦੇ ਵਿੱਚ ਲੱਗਣੀਆਂ, ਸਾਡੇ ਤੋਂ ਬਰਦਾਸ਼ਤ ਨਹੀਂ ਕੀਤੀਆਂ ਜਾਣੀਆਂ। ਭਰਾਵੋ, ਬੜੇ ਬੰਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਤੁਹਾਨੂੰ ਅਵੇਅਰ ਕਰ ਰਹੇ ਹੈ, ਪਰ ਤੁਹਾਡੇ ਖਾਨੇ ਦੇ ਵਿੱਚ ਗੱਲਾਂ ਨਹੀਂ ਪੈਂਦੀਆਂ ਹੈਗੀਆਂ। ਪੰਜਾਬ ਦੇ ਵਿੱਚ ਸਿੱਖਾਂ ਦੇ ਕੀ ਹਾਲਾਤ ਨੇ, ਹਿੰਦੂਆਂ ਦੇ ਕੀ ਹਾਲਾਤ ਨੇ, ਸਾਰਾ ਕੁਝ ਤੁਸੀਂ, ਮੁਸਲਮਾਨਾਂ ਦੇ ਕੀ ਹਾਲਾਤ ਨੇ ਵੇਖ ਸਕਦੇ ਹੋ। ਧਰਮਾਂ ਦੇ ਨਾਂ ਤੇ ਇੱਕ ਦੂਜੇ ਨੂੰ ਕੁੱਟਣ ਲੜਨ ਫਿਰ ਰਹੇ ਹੋ, ਜਿਹਦਾ ਕੋਈ ਮਤਲਬ ਹੀ ਨਹੀਂ ਹੈਗਾ। ਲੜਨਾ ਤੇ ਚਾਹੀਦਾ ਸੀ ਤੁਹਾਨੂੰ ਆਪਣੇ ਹੱਕਾਂ ਦੇ ਲਈ ਲੀਡਰਾਂ ਦੇ ਨਾਲ, ਤੇ ਉਹਨਾਂ ਦੀਆਂ ਤੁਸੀਂ ਜੁੱਤੀਆਂ ਚੱਟਦੇ ਰਹੇ। ਤੇ ਜਿਨ੍ਹਾਂ ਨਾਲ ਸਮਾਜ ਦੇ ਵਿੱਚ ਪਿਆਰ ਨਾਲ ਲੋਕਾਂ ਦੇ ਨਾਲ ਰਹਿਣਾ ਸੀ, ਜਿਨ੍ਹਾਂ ਨੇ ਤੁਹਾਡੇ ਦੁੱਖ ਸੁੱਖ ਦੇ ਵਿੱਚ ਕੰਮ ਆਉਣਾ ਸੀ, ਉਹਨਾਂ ਨਾਲ ਤੁਸੀਂ ਦੁਸ਼ਮਣੀਆਂ ਪਾਉਂਦੇ ਰਹੇ। ਇਹ ਮਾਨਸਿਕਤਾ ਤੁਹਾਡੀ ਬਣਾ ਦਿੱਤੀ ਗਈ ਲੀਡਰਾਂ ਵੱਲੋਂ। ਧਰਮ ਦੇ ਉੱਤੇ ਰਾਜਨੀਤੀ ਕਰਨ ਦੇ ਵਿੱਚ ਮੋਦੀ ਤੇ ਅਮਿਤ ਸ਼ਾਹ ਇੱਕ ਨੰਬਰ ਨੇ, ਦੋਵੇਂ ਸਿਰੇ ਦੇ ਅਨਪੜ੍ਹ ਬੰਦੇ ਐ ਤੇ ਪੂਰੇ ਦੇਸ਼ ਨੂੰ ਗਧੀ ਗੇੜ 'ਚ ਪਾਇਆ ਹੋਇਆ ਤੇ ਲੋਕ ਸਮਝ ਹੀ ਨਹੀਂ ਸਕਦੇ।
ਕਮਾਲ ਦੀ ਗੱਲ ਹੈ ਨਾ। ਤੇ ਮੈਂ ਸੋਚਦਾ ਹੁੰਨਾ ਵੀ ਯਾਰ ਆਉਣ ਵਾਲੇ ਦਿਨ ਆਪਾਂ ਕਹਿੰਦੇ ਆ ਵੀ ਜੋ ਹੋਏਗਾ ਵੇਖੀ ਜਾਏਗੀ, ਪਰ ਜੋ ਹੋਣਾ ਉਹ ਵੇਖਿਆ ਨਹੀਂ ਜਾਣਾ। ਇੰਨਾ ਕੁ ਮਾੜਾ ਸਮਾਂ ਪੰਜਾਬ ਤੇ ਤੇ ਇੰਡੀਆ ਤੇ ਆ ਰਿਹਾ। ਤੇ ਇਹ ਜਿੰਨੇ ਲੀਡਰ ਨੇ, ਅੱਧਿਆਂ ਨੇ ਤੇ ਮਰ ਮੁਰ ਜਾਣਾ, ਤੇ ਜਿਹੜੇ ਬਚ ਗਏ ਉਹਨਾਂ ਨੇ ਉੱਡ ਜਾਣਾ ਜਹਾਜ਼ ਤੇ ਚੜ੍ਹ ਕੇ, ਨੇਪਾਲ ਵਾਂਗੂ ਕੁਰਸੀਆਂ 'ਚ ਵਿੱਚ ਬਹਿ ਕੇ, ਥੱਲੋਂ ਖੜ੍ਹ ਕੇ ਗਾਲਾਂ ਕੱਢੀ ਜਾਇਓ ਵੀ ਤੈਨੂੰ ਐਂ ਕਰ ਦਾਂਗੇ, ਓਂ ਕਰ ਦਾਂਗੇ। ਕੁਝ ਨਹੀਂ ਕਰ ਸਕਦੇ। ਚੰਗੇ ਬੰਦੇ ਅਸੀਂ ਕਦੀ ਜਿਤਾਏ ਨਹੀਂ। ਜਿਹੜੇ ਚੰਗੇ ਬੰਦੇ ਵੋਟਾਂ 'ਚ ਖੜਦੇ ਆ, ਉਹਨਾਂ ਨੂੰ ਜਿਤਾਇਆ ਹੀ ਨਹੀਂ। ਮੂਸੇ ਵਾਲੇ ਵਰਗੇ ਵੀ ਅਸੀਂ ਹਰਾਤੇ, ਦੀਪ ਸਿੱਧੂ ਵਰਗੇ ਨੂੰ ਅਸੀਂ ਗੱਦਾਰ ਕਹਿਤਾ। ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀਆਂ ਊਣਤਾਈਆਂ ਦੇ ਨਾਲ ਜਿਹੜੇ ਬੰਦੇ ਲੜ ਰਹੇ ਆ, ਉਹਨਾਂ ਨੂੰ ਅਸੀਂ ਸਰਟੀਫਿਕੇਟ ਦੇਣ ਦੇ ਵਿੱਚ ਇੱਕ ਨੰਬਰ ਆ। ਇਹ ਗੱਦਾਰ ਹੈ ਜੀ, ਇਹ ਇਦਾਂ ਨਹੀਂ ਜੀ, ਇਹ ਉਦਾਂ ਨਹੀਂ ਜੀ। ਇਹ ਅਸੀਂ ਬਹੁਤੇ ਸਿਆਣੇ ਆ ਨਾ, ਤਾਂ ਹੀ ਲੁੱਟੇ ਜਾ ਰਹੇ ਆ, ਤੇ ਸਾਨੂੰ ਸਾਡੀ ਲੁੱਟ ਦਾ ਅਹਿਸਾਸ ਹੀ ਨਹੀਂ ਹੈਗਾ। ਬਾਕੀ ਵਾਹਿਗੁਰੂ ਭਲਾ ਕਰੇ, ਅਰਦਾਸ ਕਰ ਸਕਦੇ ਆ। ਅਰਦਾਸਾਂ ਵੀ ਐਂ ਕੰਮ ਨਹੀਂ ਕਰਦੀਆਂ, ਤੁਹਾਨੂੰ ਆਪ ਐਫਰਟ ਕਰਨੇ ਪੈਣਗੇ। ਹੋਪ ਕਿ ਭਾਰਤ ਦਾ ਆਉਣ ਵਾਲਾ ਫਿਊਚਰ ਮਾੜਾ ਮੋਟਾ ਹੀ ਵਧੀਆ ਹੋ ਜੇ। ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਕੋਈ ਮਹਾਰਾਜ ਜੀ ਇਹੋ ਜਿਹੀ ਕਿਰਪਾ ਕਰ ਦੇਣ ਜਿਹਨਾਂ ਨਾਲ ਲੋਕਾਂ 'ਚ ਸੋਝੀ ਪਵੇ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ ਤੁਹਾਡਾ।